ਤਾਂ ਨਾਲ ਹੀ ਜਦੋਂ ਗੇਟ ਖੋਲ ਕੇ ਬੱਚੇ ਸਾਰੇ ਚੀਕਾਂ ਮਾਰਨ ਲੱਗੇ, ਪਾਪਾ ਐਕਸੀਡੈਂਟ ਹੋ ਗਿਆ, ਐਕਸੀਡੈਂਟ ਹੋ ਗਿਆ। ਮੈਂ ਬਾਹਰ ਬਾਹਰ ਭੱਜਿਆ। ਗੇਟ ਖੋਲ ਕੇ ਜਦੋਂ ਬਾਹਰ ਆਇਆ, ਇੱਕ ਬੰਦਾ ਇੱਥੇ ਦਾ ਤਾਂ ਬਹੁਤ ਬਿਲਕੁਲ ਖਤਮ ਸੀਗਾ, ਦੂਜਾ ਗੱਡੀ ਦੇ ਵਿੱਚ ਸੀਗਾ। ਅਸੀਂ ਸੀਗੇ ਦੋ ਚਾਰ ਪੰਜ ਬੰਦੇ ਹੋਰ ਸੀਗੇ ਇੱਥੇ ਸਿੱਧੂ ਹਸਪੀਟਲ ਦੇ, ਜਿਹੜੇ ਕੰਮ ਕਰਨ ਵਾਲੇ ਸੀ, ਕੋਈ ਮਰੀਜ਼ ਵਾਲਾ ਬੰਦਾ ਸੀ। ਉਹ ਆਏ, ਸਾਰੇ ਨੇ ਮਿਲ ਕੇ ਇੱਕ ਬੰਦੇ ਨੂੰ ਬਾਹਰ ਕੱਢਿਆ, ਹਸਪੀਟਲ ਭੇਜਿਆ। ਤੇ ਦੂਜੇ ਹੁਣ ਐਂਬੂਲੈਂਸ ਵਾਲੇ ਆਏ ਆਪਣੇ, ਇੱਕ ਬੰਦੇ ਦੀ ਜਾਨ ਬਚਾ ਲਈ।
ਇੱਕ ਬੰਦੇ ਦੀ ਜਾਨ ਬਚਾ ਲਈ, ਜਾਣੀ ਕਿ ਵਿਚਾਰਾ ਉਹਦੇ ਵਿੱਚ ਗੱਡੀ ਦੇ ਵਿੱਚ ਫਸਿਆ ਪਿਆ ਸੀ, ਉਹਨੂੰ ਕੱਢਿਆ ਜੀ।
ਆਪਣੇ ਮੁਲਾਜ਼ਮ ਸਾਹਿਬ ਆ ਗਏ, ਸਾਰੀ ਇਨਕੁਆਇਰੀ ਕਰਦੇ ਪਏ। ਇੱਕ ਲਾਸ਼ ਵੀ ਗੱਡੀ 'ਚ ਰੱਖੀ ਹੈ ਚੱਕ ਕੇ।
ਕਿਵੇਂ?
ਆਇਆ ਸੈਂਡੀ ਓਏ।
ਬਲੈਰੋ ਗੱਡੀ ਆਉਂਦੀ ਉਹਦੇ ਵਾਸਤੇ।
ਨਾਲ ਗਿਆ ਉਹ ਆ ਗਏ ਉਹਦੇ ਘਰ ਦੇ ਨੂੰ ਉਹ ਆ ਗਏ।
ਇਹਨਾਂ ਨੂੰ ਕਿਹਾ ਕਿੰਨੇ ਸੀਗਾ ਯਾਰ ਕਿਤੇ ਜਾਣ ਨੂੰ ਯਾਰ।
ਯਾਰ ਇਹਨਾਂ ਦਾ ਗੋਪੀ ਦੇ ਨੰਬਰ ਤੇ ਯਾਰ।
ਓਏ ਭਰਾਵਾ, ਇੱਧਰ ਹੀ ਖੜੇ ਵੀਰੇ, ਇੱਥੇ ਕੋਈ ਨਹੀਂ ਐਂਬੂਲੈਂਸ।
ਮੈਂ ਰਾਮ ਸਿਧਾਰੇ।
राम सिधारे, कैसे ये एक्सीडेंट हुआ, क्या देखा तुमने?
ਐਕਸੀਡੈਂਟ ਹੋਇਆ, ਜਦੋਂ ਖੜਕਾ ਹੋਇਆ ਜੀ, ਤਾਂ ਨਾਲ ਹੀ ਜਦੋਂ ਗੇਟ ਖੋਲ ਕੇ ਬੱਚੇ ਸਾਰੇ ਚੀਕਾਂ ਮਾਰਨ ਲੱਗੇ, ਪਾਪਾ ਐਕਸੀਡੈਂਟ ਹੋ ਗਿਆ, ਐਕਸੀਡੈਂਟ ਹੋ ਗਿਆ। ਮੈਂ ਬਾਹਰ ਬਾਹਰ ਭੱਜਿਆ। ਗੇਟ ਖੋਲ ਕੇ ਜਦੋਂ ਬਾਹਰ ਆਇਆ, ਇੱਕ ਬੰਦਾ ਇੱਥੇ ਦਾ ਤਾਂ ਬਹੁਤ ਬਿਲਕੁਲ ਖਤਮ ਸੀਗਾ, ਦੂਜਾ ਗੱਡੀ ਦੇ ਵਿੱਚ ਸੀਗਾ। ਅਸੀਂ ਸੀਗੇ ਦੋ ਚਾਰ ਪੰਜ ਬੰਦੇ ਹੋਰ ਸੀਗੇ ਇੱਥੇ ਸਿੱਧੂ ਹਸਪੀਟਲ ਦੇ, ਜਿਹੜੇ ਕੰਮ ਕਰਨ ਵਾਲੇ ਸੀ, ਕੋਈ ਮਰੀਜ਼ ਵਾਲਾ ਬੰਦਾ ਸੀ। ਉਹ ਆਏ, ਸਾਰੇ ਨੇ ਮਿਲ ਕੇ ਇੱਕ ਬੰਦੇ ਨੂੰ ਬਾਹਰ ਕੱਢਿਆ, ਹਸਪੀਟਲ ਭੇਜਿਆ। ਤੇ ਦੂਜੇ ਹੁਣ ਐਂਬੂਲੈਂਸ ਵਾਲੇ ਆਏ ਆਪਣੇ, ਇੱਕ ਬੰਦੇ ਦੀ ਜਾਨ ਬਚਾ ਲਈ।
ਇੱਕ ਬੰਦੇ ਦੀ ਜਾਨ ਬਚਾ ਲਈ, ਜਾਣੀ ਕਿ ਵਿਚਾਰਾ ਉਹਦੇ ਵਿੱਚ ਗੱਡੀ ਦੇ ਵਿੱਚ ਫਸਿਆ ਪਿਆ ਸੀ, ਉਹਨੂੰ ਕੱਢਿਆ ਜੀ।
ਆਪਣੇ ਮੁਲਾਜ਼ਮ ਸਾਹਿਬ ਆ ਗਏ, ਸਾਰੀ ਇਨਕੁਆਇਰੀ ਕਰਦੇ ਪਏ। ਇੱਕ ਲਾਸ਼ ਵੀ ਗੱਡੀ 'ਚ ਰੱਖੀ ਹੈ ਚੱਕ ਕੇ।
ਕਿਵੇਂ ਹਾਦਸਾ ਕਿਵੇਂ ਹੋਇਆ, ਕਾਹਦੇ ਨਾਲ ਹੋਇਆ?
ਆਪਣੇ ਆਪ ਮਸ਼ੀਨ ਹੈਗੀ ਕਿਹੜੀ?
JCB machine.
JCB machine ਹੈਗੀ।
ਇਹ ਪੁੱਠੇ ਬੰਨੇ ਆ ਰਹੀ ਸੀ।
ਗਲਤੀ ਇਹਦੀ ਹੈ, ਪੁੱਠੇ ਪਾਸੇ ਡਰਾਈਵਰ ਭੱਜ ਗਿਆ ਜੀ ਇਹਦਾ।
ਇਹ ਰੋਂਗ ਸਾਈਡ ਆ ਰਿਹਾ ਜੀ ਇਧਰੋਂ,
ਇਹ ਰੋਂਗ ਸਾਈਡ ਸੀਗਾ ਜੀ ਇਹ।
ਪੁਲ ਦੇ ਉੱਪਰ ਇਧਰੋਂ ਬਹੁਤ ਹਾਈ ਸਪੀਡ ਨਾਲ ਗੱਡੀ ਆ ਰਹੀ ਆ, ਉਹਨੇ ਪੁਲ ਚੜ੍ਹਦੇ ਆ।
ਅਸੀਂ ਵੀ ਜਦੋਂ ਅਸੀਂ ਖੜਕਾ ਸੁਣਿਆ ਜੀ, ਅਸੀਂ ਭੱਜ ਕੇ ਸਿੱਧੂ ਹਸਪੀਟਲ 'ਚ ਆਪਣੀ ਮਾਤਾ ਐਡਮੈਨ ਆ, ਅਸੀਂ ਭੱਜ ਕੇ ਦੁਬਾਰਾ ਉੱਥੋਂ ਆਏ ਜੀ। ਜੋ ਭੱਜ ਕੇ ਆ ਕੇ ਦੇਖਿਆ ਜੀ, ਗੱਡੀ ਦਾ ਕੱਲਾ ਕੱਲਾ ਜੀ ਸਾਰਾ ਕੁਝ ਖਿਲ ਰਿਹਾ ਪਿਆ। ਸਾਨੂੰ ਪਤਾ ਲੱਗ ਗਿਆ ਜੀ ਗੱਡੀ ਵੱਜ ਗਈ ਹੈ ਨਾ, ਅਸੀਂ ਇੱਕਦਮ ਭੱਜੇ ਜੀ ਉੱਥੋਂ।
ਇੱਕ ਮੁੰਡੇ ਦੀ ਤਾਂ ਬਾਂਹ ਹੀ ਨਾਲ ਹੈ ਨਹੀਂ ਗੀ, ਜੋ ਵੇਖਿਆ ਗੱਡੀ
ਜਾਣੀ ਕਿ ਇੱਕ ਬਾਂਹ ਵਿਚਾਰੇ ਦੀ ਵੱਢੀ ਗਈ ਉਹਦੀ।
ਬਾਂਹ ਸਾਰੀ ਕੱਢੀ ਗਈ
ਚੋਂ ਬਾਹਰ
ਹਾਂਜੀ,
ਜੀ ਉਹਦੀ।
ਡਿੱਗਿਆ ਪਿਆ ਸੀਗਾ। ਦੂਜੇ ਨੂੰ ਅਸੀਂ ਕੱਢਿਆ ਵਿੱਚੋਂ ਜੀ, ਮੌਕੇ ਤੇ ਕੱਢ ਕੇ ਹਸਪੀਟਲ ਪਹੁੰਚਾਇਆ ਜੀ, ਹਸਪੀਟਲ ਪਹੁੰਚਾਇਆ।
ਦੂਜੇ ਨੂੰ ਗੱਡੀ ਦੇ ਵਿੱਚੋਂ ਕੱਢਿਆ ਜੀ ਮੌਕੇ ਤੇ, ਰਾਜੀਵ ਹਸਪੀਟਲ ਐਡਮਿਟ ਕਰਤਾ ਜੀ ਉਹਨੂੰ।
ਧੰਮੂ ਸਾਹਿਬ, ਇੱਕ ਰਾਤ ਐਕਸੀਡੈਂਟ ਹੋਇਆ, ਕੀ ਮਾਮਲਾ ਕੀ ਸੀ?
ਮਾਮਲਾ ਸਾਡੇ ਗੌਤਮ ਤੇ ਅੰਕੁਰ ਮੁੰਡੇ ਸਾਡੇ ਗੁਆਂਢੀ ਉੱਥੋਂ ਰਹਿੰਦੇ ਸੀਗੇ ਜੀ। ਉਹ ਇੱਧਰੋਂ ਆਪਦੇ ਦੋਸਤ ਦੇ ਜਨਮ ਦਿਨ ਤੋਂ ਹੋ ਕੇ ਤੇ ਘਰ ਨੂੰ ਵਾਪਸ ਜਾ ਰਹੇ ਸੀਗੇ ਜੀ। ਜੀਟੀ ਰੋਡ ਤੇ ਡਾਕਟਰ ਸਿੱਧੂ ਦੇ ਹਸਪੀਟਲ ਕੋਲੇ ਇੱਕ ਜਿਹੜੀ JCB ਸੀਗੀ, ਉਹ ਰੋਂਗ ਸਾਈਡ ਆ ਰਹੀ ਸੀ, ਉਹਦੇ ਵਿੱਚ ਗੱਡੀ ਉਹ ਵੱਜੀ ਆ। ਇੱਕ ਮੁੰਡੇ ਦੀ ਵਿੱਚੋਂ ਮੌਤ ਹੋ ਗਈ ਆ ਤੇ ਇੱਕ ਮੁੰਡਾ ਜਿਹੜਾ ਉਹ ਜ਼ਿਆਦਾ ਸੀਰੀਅਸ ਆ ਤੇ ਉਹ ਇੱਥੇ ਮੈਡੀਸਿਟੀ ਦਾਖਲ ਆ ਜੀ। ਅੰਕੁਰ ਦੀ ਹੋਈ ਹੈ ਜੀ, ਕ੍ਰਿਸ਼ਨਾ ਨਗਰ 'ਚ ਰਹਿੰਦੇ ਸੀਗੇ ਜੀ।
ਤੇ ਦੂਜੇ ਲੜਕੇ ਦੀ ਹਾਲਤ ਕਿਸ ਤਰ੍ਹਾਂ ਜੀ?
ਉਹ ਜਿਹੜਾ ਮੁੰਡਾ ਵਾ, ਉਹਦੇ ਜਵਾੜਾ ਵਾ ਜਿਹੜਾ ਇੱਥੋਂ ਕਰੈਕ ਹੋਇਆ ਵਾ ਜੀ, ਉਹਦਾ ਅੱਜ ਜਾਂ ਸਵੇਰੇ ਆਪਰੇਸ਼ਨ ਹੋਊਗਾ ਜੀ।
ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ?
ਪੁਲਿਸ ਨੂੰ ਸੂਚਨਾ ਦੇਤੀ ਹੈ ਜੀ, ਉਹ ਅੱਜ ਉਹ FIR ਕਰੀ ਜਾਂਦੇ।
ਤੇ ਜਿਹੜੀ ਗਲਤੀ ਕਿਹਦੀ ਦੱਸੀ ਜਾ ਰਹੀ ਹੈ ਜੀ?
ਇਹ JCB ਵਾਲੇ ਦੀ 100% ਗਲਤੀ ਹੈ ਜੀ, ਉਹਨੇ ਰੋਂਗ ਸਾਈਡ ਲੈ ਕੇ ਗਿਆ ਜੀ।
ਤੇ JCB ਵਾਲਾ ਹੁਣ ਗ੍ਰਿਫਤਾਰ ਕਰ ਲਿਆ ਜੀ?
JCB ਵਾਲਾ ਮੌਕੇ ਤੋਂ ਫਰਾਰ ਹੋ ਗਿਆ ਸੀ, ਪਰ ਸਾਨੂੰ ਹੁਣ ਥੋੜ੍ਹਾ ਜਿਹਾ ਪਤਾ ਲੱਗਾ ਕਿ ਪੁਲਿਸ ਨੇ ਉਹਨੂੰ ਫੜ ਲਿਆ ਜੀ।
ਸਾਹਿਬ ਜੀ, ਇੱਕ ਐਕਸੀਡੈਂਟ ਦਾ ਮਾਮਲਾ ਆਇਆ ਸੀ, ਕੀ ਮਾਮਲਾ ਪੂਰਾ ਜੀ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਰਾਤ 10 ਕੁ ਵਜੇ ਨਾ ਨੈਸ਼ਨਲ ਹਾਈਵੇ ਤੇ ਪੁਲ ਦੇ ਉੱਪਰ ਐਕਸੀਡੈਂਟ ਹੋਇਆ। ਇੱਕ ਅਮੇਜ ਕਾਰ ਸੀ ਚਿੱਟੇ ਰੰਗ ਦੀ ਤੇ ਲੁਧਿਆਣਾ ਸਾਈਡ ਤੋਂ ਆ ਰਹੀ ਸੀ। ਇੱਕ JVC machine ਜਿਹੜੀ ਰੋਂਗ ਸਾਈਡ ਆ ਰਹੀ ਸੀ।
ਤੇ ਕਿੰਨੇ ਜਣੇ ਕਾਰ 'ਚ ਸਵਾਰ ਸੀਗੇ ਜੀ?
ਕਾਰ ਦੇ ਵਿੱਚ ਦੋ ਜਣੇ ਸੀ ਜੀ।
ਕੀ ਹਾਲਾਤ ਹੈ ਜੀ ਉਹਨਾਂ ਦੇ?
ਇੱਕ ਤਾਂ ਜਿਹੜਾ ਹੈਗਾ ਸੀ ਅੰਕਰ ਸੇਤੀਆ, ਉਹਦੀ ਤਾਂ ਮੌਕੇ ਤੇ ਡੈਥ ਹੋ ਗਈ ਸੀ ਤੇ ਜਿਹੜਾ ਗੌਤਮ ਆ, ਉਹਦੇ ਕਾਫੀ ਸੱਟਾਂ ਲੱਗੀਆਂ, ਉਹਨੂੰ ਮੌਕੇ ਤੋਂ ਫਿਰ ਹਸਪਤਾਲ ਭੇਜ ਦਿੱਤਾ ਸੀ ਸਿਵਲ ਹਸਪਤਾਲ।
ਹੁਣ JCB ਵਾਲੇ ਡਰਾਈਵਰ ਦੇ ਸਰ ਕਿਸ ਤਰ੍ਹਾਂ ਹੈਗੇ?
JVC ਵਾਲੇ ਡਰਾਈਵਰ ਦੀ ਹੁਣ ਭਾਲ ਕਰ ਰਹੇ ਆ ਤੇ ਉਹਨੂੰ ਲਿਆ ਕੇ ਗ੍ਰਿਫਤਾਰ ਕਰ ਰਹੇ ਫਿਰ।
ਕੀ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਮੁਕੱਦਮਾ ਦਰਜ ਕੀਤਾ ਜੀ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, 98721 68593।